ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ KJ, chairman voice of Dhariwal. ਅੱਜ ਵਾਇਸ ਆਫ ਧਾਰੀਵਾਲ ਦੀ ਟੀਮ ਅਤੇ ਧਾਰੀਵਾਲ ਸ਼ਹਿਰ ਦੀਆਂ ਵੱਖ-ਵੱਖ ਸਮਾਜਿਕ ਜਥੇਬੰਦੀਆਂ, ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਨੇ ਇਕੱਠੇ ਹੋ ਕੇ ਧਾਰੀਵਾਲ ਦੇ ਬਹੁਤ ਹੀ ਫੇਮਸ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਝੰਡਾ ਲਹਿਰਾਇਆ ਹੈਗਾ, ਜਸ਼ਨ ਆਜ਼ਾਦੀ ਮਨਾ ਰਹੇ ਹੈਗੇ ਆ। ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ। ਅਸੀਂ ਹਰ ਸਾਲ ਆਜ਼ਾਦੀ ਦਿਵਸ ਮਨਾਉਂਦੇ ਹਾਂ ਔਰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਅਸੀਂ ਜਿਹੜੇ ਸਾਡੇ ਸ਼ਹੀਦ, ਜਿਨ੍ਹਾਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਉਹਨਾਂ ਨੂੰ ਯਾਦ ਕਰਦੇ ਹਾਂ, ਸ਼ਹੀਦ ਫੌਜੀਆਂ ਨੂੰ ਯਾਦ ਕਰਦੇ ਜਿਹੜੇ ਸਾਡੀ ਆਜ਼ਾਦੀ ਨੂੰ ਮੇਨਟੇਨ ਕਰ ਰਹੇ ਨੇ। ਔਰ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਉਹ ਅਸੀਂ ਵੀ ਨਿਭਾਉਣੀ ਹੈਗੀ। ਅਸੀਂ ਭਾਰਤ ਦੇਸ਼ ਨੂੰ ਅੱਗੇ ਲਿਜਾਣ ਦੇ ਵਿੱਚ ਆਪਣਾ ਜੋ ਬਣਦਾ ਜਿਹੜਾ ਯੋਗਦਾਨ ਹੈਗਾ, ਉਹ ਪਾਉਣਾ ਹੈਗਾ, ਤਾਂ ਜੀ ਭਾਰਤ ਦੇਸ਼ ਜਿਹੜਾ ਵਿਕਾਸ ਦੇ ਰਾਹ ਤੇ ਦੁਨੀਆ ਦਾ ਨੰਬਰ 1 ਦੇਸ਼ ਬਣੇ। ਸਾਰਿਆਂ ਨੂੰ ਇੱਕ ਵਾਰੀ ਫਿਰ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਇਨਕਲਾਬ! ਇਨਕਲਾਬ!
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 79ਵੇਂ ਸੁਤੰਤਰਤਾ ਦਿਵਸ ਦੀ ਮੈਂ ਪ੍ਰਧਾਨ ਨਗਰ ਕੌਂਸਲ ਧਾਰੀਵਾਲ ਤੇ ਵਾਇਸ ਆਫ ਧਾਰੀਵਾਲ ਦਾ ਮੈਂਬਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਤੁਸੀਂ ਜਾਣਦੇ ਹੋ ਕਿ ਅੱਜ ਤੋਂ 78 ਸਾਲ ਪਹਿਲਾਂ ਸਾਡਾ ਦੇਸ਼ ਅੰਗਰੇਜ਼ਾਂ ਦੀ ਗੁਲਾਮੀ ਤੋਂ ਪੂਰਨ ਤੌਰ ਤੇ ਆਜ਼ਾਦ ਹੋਇਆ ਸੀ। ਅਸੀਂ ਅੱਜ ਵਾਇਸ ਆਫ ਧਾਰੀਵਾਲ ਦੀ ਟੀਮ ਧਾਰੀਵਾਲ ਦੇ ਵਿੱਚ ਭਗਤ ਸਿੰਘ ਚੌਂਕ ਤੇ ਹਰ ਵਾਰੀ ਝੰਡਾ ਲਹਿਰਾਉਂਦੇ ਹਾਂ ਤੇ ਆਪਣੇ ਜਿਹੜੇ ਸੈਨਾਨੀ ਆ, ਉਹਨਾਂ ਨੂੰ ਸਲਾਮੀ ਦਿੰਦੇ ਆ। ਤੇ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਵੀ ਅਸੀਂ ਸਾਰੇ ਰਲ ਕੇ ਦੇਸ਼ ਵਾਸੀ ਤੇ ਆਪਣੇ ਇਲਾਕਾ ਨਿਵਾਸੀ ਇਕੱਠੇ ਹੋ ਕੇ ਉਹਨਾਂ ਦੀ ਸੁਤੰਤਰਤਾ ਸੈਨਾਨੀਆਂ ਦੀ ਯਾਦ ਵਿੱਚ ਅਸੀਂ ਧਾਰੀਵਾਲ ਸ਼ਹਿਰ ਨੂੰ ਤੇ ਆਪਣੇ ਭਾਰਤ ਦੇਸ਼ ਨੂੰ ਅੱਗੇ ਲੈ ਕੇ ਜਾਈਏ। ਉਹਨਾਂ ਦੀ ਯਾਦ ਨੂੰ ਤਾਜ਼ਾ ਰੱਖਣ ਵਾਸਤੇ ਅਸੀਂ ਜਿਹੜਾ ਹੁਣ ਸਾਡੇ ਨਸ਼ੇ ਦਾ ਜਿਹੜਾ ਦੌਰ ਚੱਲਿਆ ਵਾ, ਉਹਨੂੰ ਅਸੀਂ ਸਾਰੇ ਇਕੱਠੇ ਹੋ ਕੇ, ਜਿਸ ਤਰ੍ਹਾਂ ਸਾਡੀ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੈ, ਉਹਦੇ 'ਚ ਅਸੀਂ ਸਾਰੇ ਸਾਥ ਦਈਏ, ਅਸੀਂ ਸਰਕਾਰ ਦਾ ਸਾਥ ਦਈਏ, ਪੰਜਾਬ ਪੁਲਿਸ ਦਾ ਸਾਥ ਦਈਏ, ਤਾਂ ਕਿ ਜਿਹੜੇ ਨੌਜਵਾਨ ਸਾਡੇ ਨਸ਼ੇ ਦੇ ਵਿੱਚ ਪਏ ਦੇ ਨੇ, ਉਹਨਾਂ ਨੂੰ ਅਸੀਂ ਨਸ਼ਾ ਰਹਿਤ ਬਣਾਈਏ। ਆਪਣਾ ਜਿਹੜਾ ਇਲਾਕਾ ਵਾ, ਉਹਦੇ ਵਿੱਚ ਜੇ ਕੋਈ ਵੀ ਬੱਚਾ ਸਾਡਾ ਕੋਈ ਨਸ਼ਾ ਕਰਦਾ ਵਾ, ਉਹਨਾਂ ਨੂੰ ਅਸੀਂ ਸਮਝਾਈਏ ਅਤੇ ਜੇ ਉਹਦੇ ਜਿਹੜੇ ਹਸਪੀਟਲ ਬਣੇ ਆ, ਉਹਦੇ ਵਿੱਚ ਭਰਤੀ ਕਰਾਈਏ। ਜੇ ਕੋਈ ਨਸ਼ਾ ਵੇਚਦਾ ਵਾ, ਉਹਨੂੰ ਅਸੀਂ ਪੁਲਿਸ ਦੇ ਹਵਾਲੇ ਕਰੀਏ। ਅਸੀਂ ਕਿਸੇ ਵੀ ਨਸ਼ੇ ਵੇਚਣ ਵਾਲੇ ਦਾ ਸਾਥ ਨਾ ਦਈਏ। ਅਸੀਂ ਪ੍ਰਣ ਕਰੀਏ ਵੀ ਅਸੀਂ ਇਸ ਤਰ੍ਹਾਂ ਹੀ ਆਪਣੇ ਇਲਾਕੇ ਨੂੰ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ, ਜੇ ਅਸੀਂ ਬੱਚਿਆਂ ਨੂੰ ਅੱਛੇ ਰਾਹ ਤੇ ਲੈ ਕੇ ਜਾਈਏ। ਸਾਰਿਆਂ ਨੂੰ ਮੈਂ ਫਿਰ ਬਹੁਤ ਬਹੁਤ ਸੁਤੰਤਰਤਾ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਜੈ ਹਿੰਦ, ਭਾਰਤ ਮਾਤਾ ਕੀ
ਜੀ ਕੀ ਫਤਿਹ। ਮੈਂ ਸਰਦਾਰ ਚਰਨ ਸਿੰਘ ਚਾਹਲ, ਐਸਪੀ ਰਿਟਾਇਰਡ, ਸੀਨੀਅਰ ਵਾਈਸ ਪ੍ਰਧਾਨ, ਵਾਇਸ ਆਫ ਧਾਰੀਵਾਲ। ਅੱਜ ਸਾਡੇ ਸਾਰਿਆਂ ਹੀ ਵਾਸਤੇ ਬਹੁਤ ਇੱਕ ਸੁਭਾਗਾ ਦਿਨ ਵਾ ਕਿ ਅਸੀਂ 79ਵਾਂ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹਾਂ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਸਰਦਾਰ ਭਗਤ ਸਿੰਘ ਜਾਂ ਮੰਗਲ ਪਾਂਡੇ ਤੋਂ ਲੈ ਕੇ ਬਾਅਦ ਤੱਕ। ਜੇ ਅਸੀਂ ਗਿਣਨੇ ਚਾਹਵਾਂਗੇ ਤੇ ਸ਼ਾਇਦ ਗਿਣੇ ਨਹੀਂ ਜਾਣਗੇ ਤੇ ਟਾਈਮ ਇੰਨਾ ਮੇਰੇ ਕੋਲ ਟਾਈਮ ਨਹੀਂ ਹੈ। ਵਾਇਸ ਆਫ ਧਾਰੀਵਾਲ ਦਾ ਇਹ 11ਵਾਂ ਜਨਮ ਦਿਨ ਮਨਾਇਆ ਜਾ ਰਿਹਾ ਅੱਜ ਦੇ ਦਿਨ, ਕਿਉਂਕਿ ਇਹ 14/7/14 ਨੂੰ ਸ਼ੁਰੂ ਕੀਤਾ ਸੀ, ਪਰ ਕਿਉਂਕਿ ਇਸ ਉਮਰ ਤੇ ਆਣ ਕੇ ਬੱਚਾ ਵਿਗੜ ਜਾਂਦਾ ਤੇ ਸਾਡਾ ਵੀ ਇਹੋ ਹੀ ਹਾਲ ਹੋਇਆ। ਤੇ ਮੈਂਬਰਾਂ ਵਾਸਤੇ ਵੈਸੇ ਲਫ਼ਜ਼ ਤੇ ਨਹੀਂ ਮੈਂ ਬੋਲਣਾ, ਆਪਣੇ ਆਪ ਹੀ ਸਮਝ ਜਾਇਓ। ਜੇ ਅਸੀਂ ਬੰਦੇ ਦੇ ਪੁੱਤ ਬਣ ਕੇ ਰਹਿੰਦੇ, ਕੰਮ ਕਰਦੇ ਤੇ ਨਹਿਰ ਤੇ ਜਿਹੜਾ ਗੰਦ ਪਿਆ ਇਹ ਨਹੀਂ ਪੈਣਾ। ਇਸ ਕਰਕੇ ਸਾਨੂੰ ਸਦਾ ਹੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ ਤੇ ਵਾਇਸ ਆਫ ਧਾਰੀਵਾਲ ਨੂੰ ਖਾਸ ਕਰਕੇ ਆਪਣੇ ਧਾਰੀਵਾਲ ਨੂੰ ਫੇਰ ਉਦਾਂ ਹੀ ਬਣਾਈਏ ਕਿ सारे जहां से अच्छा हिंदुस्तान हमारा, ये हम बुलबुलें हैं इसकी, ये गुलिस्तां हमारा, ये गुलिस्तां हमारा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ ਜਿੰਦਾਬਾਦ! ਇਨਕਲਾਬ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਕੁਲਵੀਰ ਸਿੰਘ ਰਿਆੜ, ਮੈਂਬਰ ਵਾਇਸ ਆਫ ਧਾਰੀਵਾਲ। ਅਸੀਂ ਅੱਜ ਸ਼ਹੀਦ ਭਗਤ ਸਿੰਘ ਚੌਂਕ ਵਿਖੇ ਹਰ ਸਾਲ ਦੀ ਤਰ੍ਹਾਂ ਸੁਤੰਤਰਤਾ ਦਿਵਸ 79ਵਾਂ ਅੱਜ ਮਨਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਸਾਰੀਆਂ ਜਥੇਬੰਦੀਆਂ ਧਾਰੀਵਾਲ ਦੀਆਂ ਤੇ ਵਾਇਸ ਆਫ ਧਾਰੀਵਾਲ ਮਿਲ ਕੇ ਆਪਾਂ ਇਹ ਹਰ ਸਾਲ ਮਨਾਉਂਦੇ ਹਾਂ। ਜਿਸ ਤਰ੍ਹਾਂ ਚਾਹਲ ਸਾਹਿਬ ਨੇ ਦੱਸਿਆ, ਇਹ 11ਵੀਂ ਵਾਰ ਅਸੀਂ ਇੱਥੇ ਝੰਡਾ ਲਹਿਰਾ ਕੇ ਆਪਣੇ ਸ਼ਹੀਦਾਂ ਨੂੰ ਯਾਦ ਕੀਤਾ। 79 ਸਾਲ ਹੋ ਗਏ ਆ ਸਾਨੂੰ ਆਜ਼ਾਦ ਹੋਇਆਂ, ਪਰ ਇੱਕ ਬੇਨਤੀ ਕਰਨੀ ਚਾਹੁੰਦੇ ਨਾਲ ਹੀ ਕਿ ਜੋ ਸੈਂਟਰ ਸਰਕਾਰ ਨੇ ਰਵੱਈਆ ਫੜਿਆ, ਉਹਨਾਂ ਨੇ ਅੱਜ ਵੀ ਸਾਨੂੰ ਗੁਲਾਮੀ ਦਾ ਅਹਿਸਾਸ ਦਿਵਾਇਆ ਕਿ ਜਿਸ ਤਰ੍ਹਾਂ ਸਾਡੇ ਬੰਦੀ ਸਿੰਘ ਅੱਜ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਵੀ ਅਜੇ ਤੱਕ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ, ਜਦੋਂ ਕਿ ਹੁਣ 2-3 ਦਿਨ ਪਹਿਲਾਂ ਸੁਪਰੀਮ ਕੋਰਟ ਦਾ ਆਰਡਰ ਵੀ ਆ ਗਿਆ ਕਿ ਜਿਹੜੀਆਂ ਸਜ਼ਾਵਾਂ ਆਪਣੀਆਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਬਸ਼ਰਤ ਰਿਹਾ ਕੀਤਾ ਜਾਵੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸੈਂਟਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਬੰਦੀ ਸਿੰਘ ਆ, ਜਿਹੜੀਆਂ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ, ਤਾਂ ਕਿ ਸਾਨੂੰ ਪਤਾ ਲੱਗੇ ਕਿ ਅਸੀਂ 79ਵੇਂ ਸੁਤੰਤਰਤਾ ਦਿਵਸ, ਆਜ਼ਾਦੀ ਦਿਵਸ ਮਨਾ ਰਹੇ ਹਾਂ ਤੇ ਵਾਕਿਆ ਹੀ ਅਸੀਂ ਇਸ ਦੇਸ਼ ਦੇ ਵਿੱਚ ਆਜ਼ਾਦ ਹਾਂ। ਇੰਨੀਆਂ ਬੇਨਤੀਆਂ ਕਰਦਾ ਮੈਂ ਸਮੁੱਚੀ ਸੰਗਤ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਇਹ ਜਿਹੜੀ ਸਾਡੀ ਬੇਨਤੀ ਆ, ਤੁਸੀਂ ਸੈਂਟਰ ਤੱਕ ਪਹੁੰਚਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੁਖਦੇਵ ਸਿੰਘ ਆਲੋਵਾਲ, ਮੁੱਖ ਬੁਲਾਰਾ ਆਮ ਆਦਮੀ ਪਾਰਟੀ ਗੁਰਦਾਸਪੁਰ। ਅੱਜ 79ਵੇਂ ਸੁਤੰਤਰਤਾ ਦਿਹਾੜੇ ਉੱਤੇ ਮੈਂ ਪੂਰੇ ਭਾਰਤ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਕਾਮਨਾ ਕਰਦਾ ਹਾਂ ਕਿ ਸਾਡਾ ਦੇਸ਼ ਤੇ ਦੇਸ਼ ਵਾਸੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ। ਜਿਹੜੇ ਸਾਡੇ ਸ਼ਹੀਦਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਯੋਗਦਾਨ ਪਾਇਆ ਸੀ, ਉਹਨਾਂ ਦੇ ਜਿਹੜੇ ਬਾਕੀ ਰਹਿੰਦੇ ਵੀ ਸੁਪਨੇ ਆ, ਇਸੇ ਤਰ੍ਹਾਂ ਹੀ ਸਾਰੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਦੇ ਸਾਰੇ ਆਗੂ ਅਸੀਂ ਰਲ ਮਿਲ ਕੇ ਇਹਦੇ 'ਚ ਯੋਗਦਾਨ ਪਾਈਏ ਤੇ ਆਪਣੇ ਦੇਸ਼ ਨੂੰ ਜਿਹੜਾ ਆ ਪੂਰੇ ਵਰਲਡ ਵਿੱਚ ਸਭ ਤੋਂ ਅੱਗੇ ਲੈ ਕੇ ਆਈਏ। ਸੋ ਫੇਰ ਇੱਕ ਵਾਰ ਮੈਂ ਧੰਨਵਾਦ ਕਰਦਾ ਵਾਂ ਸਾਰੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਪੂਰੇ ਜੋਸ਼ੋ ਖਰੋਸ਼ ਨਾਲ ਆਜ਼ਾਦੀ ਦਿਹਾੜੇ ਨੂੰ ਮਨਾ ਰਹੇ ਆ ਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਆ। ਇਨਕਲਾਬ ਜਿੰਦਾਬਾਦ! ਭਾਰਤ ਮਾਤਾ ਕੀ।
ਲਾਗੀ, ਜਨਰਲ ਸੈਕਟਰੀ ਵਾਇਸ ਆਫ ਧਾਰੀਵਾਲ। ਅੱਜ ਸਾਡੇ ਸਾਰਿਆਂ ਲਈ ਬੜਾ ਹੀ ਸੁਭਾਏਮਾਨ ਸਮਾਂ ਹੈ ਕਿ ਅਸੀਂ 49ਵਾਂ ਆਪਣਾ ਆਜ਼ਾਦੀ ਦਿਹਾੜਾ ਜਿਹੜਾ ਹੈ, ਉਹ ਉਹਨਾਂ ਸ਼ਹੀਦਾਂ ਦੀ ਬਦੌਲਤ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਇਸ ਦੇਸ਼ ਲਈ ਕੀਤੀਆਂ ਨੇ। ਅੱਜ ਅਸੀਂ YouTube ਤੇ ਬਹੁਤ ਕੁਝ ਜਾਣਨਾ ਵੇਖ ਲਏ ਹਾਂ ਅਸੀਂ ਕਿ ਇਹ ਜਿਹੜੀਆਂ ਕੁਰਬਾਨੀਆਂ ਨੇ, ਇਹ ਬੜੀ ਮੁਸ਼ਕਲ ਦੇ ਨਾਲ ਇਹ ਸਾਨੂੰ ਮਿਲੀ ਆ ਤੇ ਆਪਾਂ ਇਹ ਜਿਹੜੀ ਆਜ਼ਾਦੀ ਆ, ਇਹਨੂੰ ਕਾਇਮ ਰੱਖਣਾ ਵਾ। ਆਜ਼ਾਦੀ ਦੇ ਨਾਲ ਨਾਲ ਆਪਾਂ ਇਹ ਵੀ ਇੱਕ ਫਰਜ਼ ਬਣਾਈਏ ਤੇ ਜਿਸ ਤਰ੍ਹਾਂ ਕਿ ਦੱਸਿਆ ਡਾਕਟਰ ਸਾਹਿਬ ਨੇ ਵੀ, ਤੇ ਇੱਕ ਜਿਹੜਾ ਨਸ਼ਿਆਂ ਦਾ ਗੇੜ ਪੰਜਾਬ ਦੇ ਵਿੱਚ ਚੱਲ ਰਿਹਾ ਹੈ, ਆਪਾਂ ਉਹਨਾਂ ਨੂੰ ਸਾਰਿਆਂ ਨੂੰ, ਸਾਰੇ ਹੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵੀ ਅੱਜ ਇਕੱਠੇ ਹੋਈਆਂ ਨੇ, ਪ੍ਰਣ ਕਰੀਏ ਕਿ ਆਪਾਂ ਉਸ ਨਸ਼ੇ ਨੂੰ ਵੀ ਜੜ੍ਹ ਤੋਂ ਮਿਟਾਉਣਾ ਹੈ। ਮੈਂ ਆਪਣੇ ਵੱਲੋਂ ਵਾਇਸ ਆਫ ਧਾਰੀਵਾਲ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਫੇਰ 79ਵੇਂ ਜਨਮ ਦਿਹਾੜੇ ਦੀ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇੰਦਰ ਕੌਰ ਬਾਜਵਾ, ਬਲਾਕ ਪ੍ਰਧਾਨ। ਅੱਜ ਦੇ ਦਿਨ ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਬਹੁਤ ਖੁਸ਼ੀ ਦੀ ਲਹਿਰ ਹੈ ਕਿ ਜਿਹੜੇ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਇੱਥੇ। ਪਰ ਇੱਕ ਹੋਰ ਵੀ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਅੱਜ ਭਗਤ ਸਿੰਘ ਚੌਂਕ ਦੇ ਵਿੱਚ ਅਸੀਂ ਖੜੇ ਹੋਏ ਤੇ ਅਸੀਂ ਪ੍ਰਣ ਕਰਕੇ ਜਾਈਏ ਕਿ ਆਪਣੇ ਪਿੰਡਾਂ ਮੁਹੱਲਿਆਂ ਦੇ ਵਿੱਚੋਂ ਨਸ਼ੇ ਦਾ ਕੋਹੜ ਜਿਹੜਾ ਉਹ ਕੱਢਣਾ ਹੈ। ਅਸੀਂ ਸਾਰੇ ਜਣੇ ਇਕੱਠੇ ਹੋ ਕੇ ਜੇ ਇਹ ਕੋਹੜ ਕੱਢਾਂਗੇ ਤੇ ਇਹ ਨਿਕਲੇਗਾ, ਤੇ ਜੇ ਇੱਕ ਨੂੰ ਫੜ ਲਿਆਂਦਾ ਤੇ ਦੂਜਾ ਛਡਾਣ ਚਲਾ ਗਿਆ, ਫਿਰ ਉਹ ਗੱਲ ਨਹੀਂ ਬਣਦੀ। ਮੈਂ ਇੰਨਾ ਹੀ ਕਹਿੰਦੀ ਹੋਈ ਸਾਰੀ ਪਬਲਿਕ ਨੂੰ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ। ਅੱਜ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਨੂੰ ਮੇਰੇ ਵੱਲੋਂ 79ਵੀਆਂ ਆਜ਼ਾਦੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਮੈਂ ਦਾਸ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ, ਹਿਊਮਨ ਰਾਈਟਸ ਸਰਵਿਸ ਸੁਸਾਇਟੀ। ਅੱਜ ਬੜੀ ਖੁਸ਼ੀ ਦਾ ਦਿਹਾੜਾ। ਹਰ ਸਾਲ ਦੀ ਤਰ੍ਹਾਂ ਵਾਈਸ ਆਫ ਧਾਰੀਵਾਲ ਦੀ ਟੀਮ ਸਾਰੇ ਜਥੇਬੰਦੀਆਂ ਨੂੰ ਲੈ ਕੇ, ਸਮਾਜਿਕ ਅਤੇ ਰਾਜਨੀਤਿਕ ਜਥੇਬੰਦੀਆਂ ਨੂੰ ਲੈ ਕੇ ਆਜ਼ਾਦੀ ਦਾ ਦਿਹਾੜਾ ਮਨਾਉਂਦੀ ਹੈ। ਤੇ ਮੈਂ ਸਾਰਿਆਂ ਨੂੰ ਵਧਾਈ ਦੇਣ ਦੇ ਨਾਲ ਨਾਲ ਇਹ ਬੇਨਤੀ ਕਰਾਂਗਾ ਕਿ ਇਹ ਜਿਹੜੀ ਆਜ਼ਾਦੀ ਹੈ ਸਾਨੂੰ ਬੜੀ ਕੁਰਬਾਨੀਆਂ ਦੇ ਨਾਲ ਮਿਲੀ ਆ। ਇਸ ਆਜ਼ਾਦੀ ਦਾ ਜਿਹੜਾ ਅਸੀਂ ਨਿੱਘ ਮਾਣ ਰਹੇ ਆ, ਆਪਣੇ ਸ਼ਹੀਦਾਂ ਨੂੰ ਯਾਦ ਰੱਖੀਏ ਤੇ ਦੇਸ਼ ਦੀ ਤਰੱਕੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਜਿੰਨਾ ਵੀ ਕਰ ਸਕਦੇ ਆ। ਤੇ ਜਿੱਦਾਂ ਕਿ ਸਾਡਾ ਸੰਸਥਾ ਦਾ ਹਿਊਮਨ ਰਾਈਟ ਆ, ਆਪਣੇ ਹੱਕਾਂ ਦੀ ਜਿਹੜੀ ਲੜਾਈ ਆ, ਜੋ ਬਣਦੇ ਹੱਕ ਵਾ ਆਪ ਵੀ ਲਈਏ ਤੇ ਲੋਕਾਂ ਨੂੰ ਵੀ ਦਵਾਈਏ। ਮੈਂ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਸਾਰੇ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ ਵਿੱਚ ਵਸਦੇ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ। ਧੰਨਵਾਦ, ਜੈ ਭਾਰਤ।